ਮਾਰਦਾ ਕਚਹਿਰੀ ਵੱਲ ਗੇੜੇ, ਤੂੰ ਚੋਰੀ ਚੋਰੀ ਦੱਸ ਗੰਗੂਆ। ਕਾਹਤੋਂ ਮਾਰਦਾ ਕਚਹਿਰੀ ਵੱਲ ਗੇੜੇ, ਤੂੰ ਚੋਰੀ ਚੋਰੀ ਦੱਸ ਗੰਗੂਆ, ਤੂੰ ਚੋਰੀ ਚੋਰੀ ਦੱਸ ਗੰਗੂਆ। ਛੋਟੇ ਛੋਟੇ ਬਾਲਕਾਂ ਨੂੰ ਕਰਦਾ ਪਿਆਰ ਸੀ, ਹੱਥਾਂ ਨਾਲ ਚਰਨ ਧੋ ਕੇ ਕਰਦਾ ਤਿਆਰ ਸੀ। ਛੋਟੇ ਛੋਟੇ ਬਾਲਕਾਂ ਨੂੰ ਕਰਦਾ ਪਿਆਰ ਸੀ, ਹੱਥਾਂ ਨਾਲ ਚਰਨ ਧੋ ਕੇ ਕਰਦਾ ਤਿਆਰ ਸੀ। ਵੇ ਮੈਂ ਆ ਗਈ ਅੱਜ ਘਰ ਤੇਰੇ, ਤੂੰ ਚੋਰੀ ਚੋਰੀ ਦੱਸ ਗੰਗੂਆ। ਵੇ ਮੈਂ ਆ ਗਈ ਅੱਜ ਘਰ ਤੇਰੇ, ਤੂੰ ਚੋਰੀ ਚੋਰੀ ਦੱਸ ਗੰਗੂਆ। ਕਾਹਤੋਂ ਮਾਰਦਾ ਕਚਹਿਰੀ ਵੱਲ ਗੇੜੇ, ਤੂੰ ਚੋਰੀ ਚੋਰੀ ਦੱਸ ਗੰਗੂਆ। ਕਾਹਤੋਂ ਮਾਰਦਾ ਕਚਹਿਰੀ ਵੱਲ ਗੇੜੇ, ਤੂੰ ਚੋਰੀ ਚੋਰੀ ਦੱਸ ਗੰਗੂਆ, ਤੂੰ ਚੋਰੀ ਚੋਰੀ ਦੱਸ ਗੰਗੂਆ। ਦੱਸ ਗੰਗੂਆ ਤੂੰ ਰੱਬ ਤੋਂ ਨੀ ਡਰਦਾ, ਕਰਨ ਲੱਗਾ ਅੱਜ ਪਾਪ ਗੁਰੂ ਘਰ ਦਾ। ਦੱਸ ਗੰਗੂਆ ਤੂੰ ਰੱਬ ਕੋਲੋਂ ਨਹੀਂਓ ਡਰਦਾ, ਕਰਨ ਲੱਗਾ ਪਾਪ ਅੱਜ ਗੁਰੂ ਘਰ ਦਾ। ਵੇ ਤੂੰ ਵੈਰ ਕੱਢਣੇ ਅੱਜ ਕਿਹੜੇ, ਤੂੰ ਚੋਰੀ ਚੋਰੀ ਦੱਸ ਗੰਗੂਆ। ਵੇ ਤੂੰ ਵੈਰ ਕੱਢਣੇ ਅੱਜ ਕਿਹੜੇ, ਵੇ ਚੋਰੀ ਚੋਰੀ ਦੱਸ ਗੰਗੂਆ। ਕਾਹਤੋਂ ਮਾਰਦਾ ਕਚਹਿਰੀ ਵੱਲ ਗੇੜੇ, ਵੇ ਚੋਰੀ ਚੋਰੀ ਦੱਸ ਗੰਗੂਆ। ਕਾਹਤੋਂ ਮਾਰਦਾ ਕਚਹਿਰੀ ਵੱਲ ਗੇੜੇ, ਵੇ ਚੋਰੀ ਚੋਰੀ ਦੱਸ ਗੰਗੂਆ, ਵੇ ਚੋਰੀ ਚੋਰੀ ਦੱਸ ਗੰਗੂਆ। ਗਠੜੀ ਤੂੰ ਰੱਖ ਲੈ, ਰੌਲਾ ਨਾ ਤੂੰ ਪਾਵੀਂ ਵੇ, ਵੈਰੀਆਂ ਦੇ ਹੱਥ ਵਿੱਚ ਬੱਚੇ ਨਾ ਫੜਾਵੀਂ ਵੇ। ਗਠੜੀ ਤੂੰ ਰੱਖ ਲੈ, ਰੌਲਾ ਨਾ ਤੂੰ ਪਾਵੀਂ ਵੇ, ਵੈਰੀਆਂ ਦੇ ਹੱਥ ਵਿੱਚ ਬੱਚੇ ਨਾ ਫੜਾਵੀਂ ਵੇ। ਮੈਨੂੰ ਲੱਛਣ ਦਿਸਣ ਤੇਰੇ ਮਾੜੇ, ਤੂੰ ਚੋਰੀ ਚੋਰੀ ਦੱਸ ਗੰਗੂਆ। ਮੈਨੂੰ ਲੱਛਣ ਦਿਸਣ ਤੇਰੇ ਮਾੜੇ, ਤੂੰ ਚੋਰੀ ਚੋਰੀ ਦੱਸ ਗੰਗੂਆ। ਕਾਹਤੋਂ ਮਾਰਦਾ ਕਚਹਿਰੀ ਵੱਲ ਗੇੜੇ, ਤੂੰ ਚੋਰੀ ਚੋਰੀ ਦੱਸ ਗੰਗੂਆ। ਕਾਹਤੋਂ ਮਾਰਦਾ ਕਚਹਿਰੀ ਵੱਲ ਗੇੜੇ, ਤੂੰ ਚੋਰੀ ਚੋਰੀ ਦੱਸ ਗੰਗੂਆ, ਤੂੰ ਚੋਰੀ ਚੋਰੀ ਦੱਸ ਗੰਗੂਆ।
ਛੋਟੇ ਛੋਟੇ ਲਾਲਾਂ ਨੇ ਤੇਰਾ ਕੀ ਗਵਾਇਆ ਏ, ਸੂਬੇ ਦੀ ਕਚਹਿਰੀ ਵਿੱਚੋਂ ਸੁਨੇਹਾ ਕਾਹਦਾ ਆਇਆ ਏ। ਛੋਟੇ ਛੋਟੇ ਲਾਲਾਂ ਨੇ ਤੇਰਾ ਕੀ ਗਵਾਇਆ ਏ, ਸੂਬੇ ਦੀ ਕਚਹਿਰੀ ਚੋਂ ਸੁਨੇਹਾ ਕਾਹਦਾ ਆਇਆ ਏ। ਉਹਨੇ ਪੁੱਛਣੇ ਸਵਾਲ ਦੱਸ ਕਿਹੜੇ, ਉਹਨੇ ਪੁੱਛਣੇ ਸਵਾਲ ਦੱਸ ਕਿਹੜੇ, ਤੂੰ ਚੋਰੀ ਚੋਰੀ ਦੱਸ ਗੰਗੂਆ। ਉਹਨੇ ਪੁੱਛਣੇ ਸਵਾਲ ਦੱਸ ਕਿਹੜੇ, ਤੂੰ ਚੋਰੀ ਚੋਰੀ ਦੱਸ ਗੰਗੂਆ। ਕਾਹਤੋਂ ਮਾਰਦਾ ਕਚਹਿਰੀ ਵੱਲ ਗੇੜੇ, ਤੂੰ ਚੋਰੀ ਚੋਰੀ ਦੱਸ ਗੰਗੂਆ। ਕਾਹਤੋਂ ਮਾਰਦਾ ਕਚ।